ਸ਼ਲੋਕ। ਸੰਤ ਮੰਡਲ ਹਰ ਜਸ ਕਥੈ,
ਸੰਤਾਂ ਮਹਾਤਮਾ ਦਾ ਮੰਡਲ ਸੰਗਤ ਦਾ ਨਾਮ ਹੈ। ਸੰਤਾਂ ਦਾ ਜਿਹੜਾ ਮੰਡਲ ਹੈ, ਸੋ ਕੋਈ ਮੰਡਲੀਆਂ ਹੁੰਦੀਆਂ ਜਿਵੇਂ ਵੱਡੇ ਜਥੇ ਦਾ ਮੰਡਲ ਰੱਖ ਦਈਏ। ਸੰਤਾਂ ਮਹਾਤਮਾ ਦਾ ਸਮੂਹ ਜਿੰਨਾ ਸਮੁਦਾਇ ਹੈ ਸੰਗਤ ਦਾ, ਉਹ ਹਰੀ ਦੇ ਜਸ ਦਾ ਕਥਨ ਕਰਦਾ ਹੈ।
ਬੋਲਹਿ ਸਤ ਸੁਭਾਇ।
ਸਤ ਭਲੀ ਪ੍ਰਕਾਰ ਸੁਤੇ ਸਿੱਧ ਪ੍ਰੇਮ ਦੇ ਨਾਲ ਸੱਤ ਨੂੰ ਹੀ ਬੋਲਦੇ ਆ। ਸਤ ਭਾ ਸਤ ਸੁਭਾਅ ਸਤ ਨਾਮ ਦਾ ਉਚਾਰਨ ਕਰਦੇ ਆ ਸੁਭਾਅ ਕੀ।
ਨਾਨਕ ਮਨ ਸੰਤੋਖੀਐ,
ਮਹਾਰਾਜ ਕਹਿੰਦੇ ਨਾ ਮਨ ਸੰਤੁਸ਼ਟ ਹੋ ਜਾਂਦਾ ਹੈ ਇੱਕ ਅਕਾਲ ਪੁਰਖ ਨਾਲ ਬਿਰਤੀ ਨੂੰ ਜੋੜਨੇ ਕਰਕੇ।
ਏਕ ਸਿਉ ਲਿਵ ਲਾਇ। ਪੌੜੀ। ਸਪਤਮ ਸੰਚਹੁ ਨਾਮ ਧਨ,
ਪੌੜੀ ਦੁਆਰਾ ਕਹਿੰਦੇ ਸਪਤਮੀ ਦੁਆਰਾ, ਹੇ ਭਾਈ ਨਾਮ ਰੂਪੀ ਧਨ ਨੂੰ ਇਕੱਤਰ ਕਰੋ।
ਟੂਟ ਨਾ ਜਾਹੇ ਭੰਡਾਰ।
ਇੱਕ ਐਸਾ ਭੰਡਾਰਾ ਟੋਟ ਨਹੀਂ ਕਦੇ ਆਵੇਗੀ, ਟੁੱਟ ਨਹੀਂ ਜਾਵੇਗਾ, ਜਿਵੇਂ ਮੁੱਕ ਜਾਂਦਾ ਨਖੁੱਟ ਜਾਂਦਾ, ਇਹ ਕਦੇ ਟੋਟ ਨਹੀਂ ਆਵੇਗੀ ਨਾਮ ਦੇ ਭੰਡਾਰੇ ਦੀ। ਜਪਣੇ ਕਰਕੇ ਖਾਵੋ ਖਰਚੋ ਰਲਮਲ ਭਾਈ, ਤੋੜ ਨਾ ਆਵੇ ਵੱਧ ਜਾਈ।
ਸੰਤ ਸੰਗਤ ਮਹਿ ਪਾਈਐ,
ਇਹ ਮਹਾਤਮਾ ਦੀ ਸੰਗਤ ਚੋਂ ਨਾਮ ਦਾ ਭੰਡਾਰਾ ਪਾਈਦਾ ਹੈ।
ਅੰਤ ਨ ਪਾਰਾਵਾਰ।
ਮਹਾਰਾਜ ਦੇ ਗੁਣਾਂ ਦਾ ਅੰਤ ਰਾਰਾ ਪਾਰ ਪਾਰਾਵਾਰ ਪਾਇਆ ਨਹੀਂ ਜਾਂਦਾ, ਬੇਅੰਤ ਹੈ।
ਆਪ ਤਜੋ ਗੋਬਿੰਦ ਭਜੋ,
ਆਪਾ ਭਾਵ ਹੰਕਾਰ ਛੱਡ ਦਿਓ, ਪਰਮੇਸ਼ਰ ਦਾ ਭਜਨ ਕਰੋ।
ਸਰਨ ਪਰਹੁ ਹਰ ਰਾਏ।
ਹਰੀ ਜੋ ਸਾਰਿਆਂ ਦਾ ਰਾਜਾ ਪਾਤਸ਼ਾਹ, ਉਹਦੀ ਸ਼ਰਨ ਪੈਣਾ ਕਰੋ।
ਦੂਖ ਹਰੈ ਭਵ ਜਲ ਤਰੈ,
ਜੰਮਣ ਮਰਨ ਦੇ ਦੁੱਖ ਤੁਹਾਡੇ ਹਰ ਦੇਵੇਗਾ, ਸੰਸਾਰ ਸਮੁੰਦਰ ਤੋਂ ਤਰ ਜਾਓਗੇ।
ਮਨ ਚਿੰਦਿਆ ਫਲ ਪਾਏ।
ਜੋ ਮਨ ਚਿਤਵਨੀ ਕਰੋਗੇ ਸਾਰੇ ਫਲਾਂ ਨੂੰ ਪਾ ਲਓਗੇ।
ਆਠ ਪਹਿਰ ਮਨ ਹਰ ਜਪੈ,
ਜਿਨ੍ਹਾਂ ਦਾ ਮਨ ਅੱਠੇ ਪਹਿਰ ਮਹਾਰਾਜ ਦੇ ਨਾਮ ਨੂੰ ਜਪਦਾ ਹੈ,
ਸਫਲ ਜਨਮ ਪਰਵਾਣ।
ਸਫਲਾ ਉਹਨਾਂ ਦਾ ਜਨਮ ਹੋ ਗਿਆ, ਉਹ ਪ੍ਰਮਾਣਿਕ ਹੋ ਗਏ ਪਰਲੋਕ ਵਿੱਚ ਵੀ।
ਅੰਤਰ ਬਾਹਰ ਸਦਾ ਸੰਗ,
ਮੇਰਾ ਵਾਹਿਗੁਰੂ ਅੰਦਰ ਵੀ ਉਹਨਾਂ ਦੇ ਹਿਰਦੇ ਦੇ, ਬਾਹਰ ਸੰਸਾਰ 'ਚ ਵੀ ਹਰ ਵਕਤ ਅੰਗ ਸੰਗ ਹੈ।
ਕਰਨੈ ਹਾਰ ਪਛਾਣ।
ਉਹਨਾਂ ਨੇ ਕਰਨਹਾਰ ਪਰਮੇਸ਼ਰ ਨੂੰ ਪਛਾਣ ਲਿਆ ਹੈ।
ਸੋ ਸਾਜਨ ਸੋ ਸਖਾ ਮੀਤ,
ਉਹੀ ਭਾਈ ਸਾਡਾ ਸੱਜਣ ਹੈ ਇਸ ਲੋਕ ਦਾ, ਉਹੀ ਸਖਾ ਹੈ ਪਰਲੋਕ ਦਾ, ਉਹੀ ਮਿੱਤਰ ਹੈ ਸਾਡਾ ਗਰਭ ਦਾ।
ਜੋ ਹਰ ਕੀ ਮਤ ਦੇ,
ਜਿਹੜਾ ਸੱਜਣ ਉਹ ਹੈ ਜਿਹਨਾਂ ਪ੍ਰੇਮ ਕਰੀਏ ਆਪ ਪ੍ਰੇਮ ਕਰੇ। ਸੱਜਣ ਸਖਾ ਉਹ ਹੁੰਦਾ ਜਿਹਨਾਂ ਪਿਆਰ ਨਾ ਕਰੀਏ ਫੇਰ ਵੀ ਪ੍ਰੇਮ ਕਰੇ। ਮਿੱਤਰ ਸੱਜਣ ਸਖਾ ਉਹ ਹੁੰਦਾ ਹੈ ਤੀਜੇ ਦਰਜੇ 'ਚ, ਜਿਸ ਨਾਲ ਭਾਵੇਂ ਬੈਰ ਕਰੀਏ ਫੇਰ ਵੀ ਉਹ ਪਿਆਰ ਹੀ ਕਰੇ, ਭਲਾ ਹੀ ਕਰ ਲੋੜੇ। ਸੋ ਸਾਡਾ ਮਨ ਦਾ ਸੱਜਣ, ਬਾਣੀ ਦਾ ਸਖਾ, ਮਿੱਤਰ ਸਰੀਰ ਦਾ ਉਹ ਹੈ ਜੋ ਹਰ ਕੀ ਮਤ ਦੇ,
ਜੋ ਹਰ ਕੀ ਮਤ ਦੇ।
ਜਿਹੜਾ ਹਰੀ ਦੀ ਪ੍ਰਾਪਤੀ ਦੀ ਮਤ ਸਿੱਖਿਆ ਦੇਣਾ ਕਰੇ।
ਨਾਨਕ ਤਿਸ ਬਲਿਹਾਰਨੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਤੋਂ ਬਲਿਹਾਰ ਕੁਰਬਾਨ ਜਾਈਏ, ਜੋ ਆਪ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਜਪੇ, ਜਪਦੇ ਤੇ ਜਪੇ ਜਪਾਉਂਦੇ ਐ।
ਹਰ ਹਰ ਨਾਮ ਜਪੇ।
ਸ਼ਲੋਕ। ਆਠ ਪਹਿਰ ਗੁਣ ਗਾਈਐ,
ਅੱਠੇ ਪਹਿਰ ਮਹਾਰਾਜ ਕਹਿੰਦੇ ਭਾਈ ਗੁਣ ਗਾਉਣਾ ਕਰੀਏ ਪਰਮੇਸ਼ਰ ਦੇ, ਜਿਹੜੇ ਹੋਰ ਬੰਨਣ ਪਏ ਆ ਗਲ ਚ ਨੂੰ ਛੱਡ ਦਈਏ।
ਤਜੀਐ ਅਵਰ ਜੰਜਾਲ। ਜਮ ਕੰਕਰ ਜੋਹਿ ਨ ਸਕਈ,
ਫੇਰ ਜਮ ਦੇ ਦੂਤ ਤੁਹਾਨੂੰ ਤਾੜ ਨਹੀਂ ਸਕਣਗੇ ਕਦੇ, ਕਿਸੇ ਪ੍ਰਕਾਰ ਦੇਖ ਦੇਖ ਨਹੀਂ ਸਕਣਗੇ।
ਨਾਨਕ ਪ੍ਰਭੂ ਦਇਆਲ।
ਸਤਿਗੁਰੂ ਸਾਹਿਬ ਕਹਿੰਦੇ ਵਾਹਿਗੁਰੂ ਦੀ ਦਿਆਲਤਾ ਹੋਵੇਗੀ ਤੁਹਾਡੇ ਤੇ।
ਪੌੜੀ। ਅਸ਼ਟਮੀ ਅਸ਼ਟ ਸਿੱਧ ਨਵ ਨਿਧ,
ਅਸ਼ਟਮੀ ਦੁਆਰਾ ਕਹਿੰਦੇ ਅੱਠ ਸਿੱਧੀਆਂ ਤੁਹਾਨੂੰ ਪ੍ਰਾਪਤ ਹੋਣਗੀਆਂ, ਅਣਮਾ ਮਹਿਮਾ ਆਦਿਕ, ਨੌ ਨਿਧੀਆਂ ਅਸਨ ਬਸਨ ਆਦਿਕ ਸਭ ਪ੍ਰਾਪਤ ਹੋ ਜਾਣਗੀਆਂ।
ਸਗਲ ਪਦਾਰਥ ਪੂਰਨ ਬੁੱਧ।
ਸਾਰੇ ਧਰਮ ਅਰਥ ਕਰਮ ਕਾਮ ਅਰਥ ਪਦਾਰਥ ਪ੍ਰਾਪਤ ਹੋ ਜਾਣਗੇ, ਪੂਰਨ ਬੋਧ ਵਾਲੀ ਤੁਹਾਡੀ ਬੁੱਧੀ ਹੋ ਜਾਵੇਗੀ।
ਕਵਲ ਪ੍ਰਗਾਸ ਸਦਾ ਆਨੰਦ,
ਤੁਹਾਡਾ ਹਿਰਦਾ ਕਵਲ ਖਿੜਿਆ ਆਵੇਗਾ ਮਹਾਰਾਜ ਦੇ ਨਾਮ ਕਰਕੇ, ਸਦਾ ਆਨੰਦ ਰੂਪ ਹੋ ਤੁਹਾਡੇ ਚੋਂ ਮਹਿਕ ਨਿਕਲੇਗੀ।
ਨਿਰਮਲ ਰੀਤ ਨਿਰੋਧਰ ਮੰਤ।
ਇਹ ਉਜਲ ਬੜੀ ਸੋਹਣੀ ਮਰਜ਼ਾਦਾ ਹੈ, ਨਿਰਾ ਹੀ ਉਧਾਰਨ ਕਰਨ ਵਾਲਾ ਗੁਰੂ ਦਾ ਮੰਤਰ ਹੈ। ਨਿਰੋਧ ਨਿਰੋਧ ਕਰਨ ਵਾਲਾ, ਇੰਦਰੀਆਂ ਨੂੰ ਨਿਰਵਿਸ਼ੇਸ਼ ਕਰਕੇ ਉਧਾਰਨ ਵਾਲਾ ਮੰਤਰ ਹੈ ਮਹਾਰਾਜ ਦਾ ਨਾਮ।
ਸਗਲ ਧਰਮ ਪਵਿੱਤਰ ਇਸਨਾਨ,
ਸਾਰੇ ਤੁਹਾਡੇ ਧਰਮ ਪੁੰਨ ਹੋ ਜਾਣਗੇ, ਯੱਗ ਆਦਿਕਾਂ ਦੇ ਕਰਨ ਦੇ, ਤੀਰਥਾਂ ਦੇ ਨਹਾਉਣ ਦੇ, ਤੇ ਸਾਰੇ ਇਸ਼ਨਾਨ ਤੀਰਥਾਂ ਦੇ ਹੋ ਜਾਣਗੇ, ਤੁਸੀਂ ਪਵਿੱਤਰ ਹੋ ਜਾਓਗੇ। ਉਧਰ ਤਾਂ ਤੀਰਥਾਂ ਤੋਂ ਵਰਤ ਕਰ ਮਨ ਮੈਂ ਧਰੇ ਗੁਮਾਨ, ਨਾਨਕ ਨੇ ਫਲ ਜਾਪੇ ਜਿਉ ਕੁੰਜਰ ਇਸ਼ਨਾਨ। ਇਧਰ ਤੁਸੀਂ ਤੀਰਥਾਂ ਨੂੰ ਪਵਿੱਤਰ ਕਰਨ ਵਾਲੇ ਇਸ਼ਨਾਨੀ ਹੋ ਜਾਓਗੇ।
ਸਭ ਮਹਿ ਊਚ ਬਸੇਖ ਗਿਆਨ।
ਸਾਰਿਆਂ ਨਾਲੋਂ ਤੁਸੀਂ ਉੱਚੀ ਪਦਵੀ ਨੂੰ ਪ੍ਰਾਪਤ ਹੋਵੋਗੇ, ਤੁਹਾਨੂੰ ਵਿਸ਼ੇਸ਼ ਵੱਡਾ ਗਿਆਨ, ਅਪਰੋਖ ਗਿਆਨ ਪ੍ਰਾਪਤ ਹੋਵੇਗਾ।
ਹਰ ਹਰ ਭਜਨ ਪੂਰੇ ਗੁਰ ਸੰਗ,
ਪਰ ਮਿਲੂ ਤਾਂ ਭਈ ਹਰ ਹਰ ਪਰਮੇਸ਼ਰ ਦਾ ਭਜਨ ਕਰੋ, ਪੂਰਨ ਸਤਿਗੁਰਾਂ ਦੀ ਸੰਗਤ ਚ ਮਿਲ ਕਰਕੇ।
ਜਪ ਤਰੀਐ ਨਾਨਕ ਨਾਮ ਹਰ ਰੰਗ।
ਇਉਂ ਗੁਰੂ ਸਾਹਿਬ ਜੀ ਕਹਿੰਦੇ ਜੀ ਜਾਪ ਕਰੀਏ ਭਾਈ ਤਰ ਜਾਈਦਾ, ਹਰੀ ਦੇ ਨਾਮ ਕਰਕੇ, ਰੰਗ ਪ੍ਰੇਮ ਕਰਕੇ ਨਾਮ ਨੂੰ ਜਪੀਏ ਤੇ ਤਰ ਜਾਈਦਾ, ਮੁਕਤ ਹੋ ਜਾਈਦਾ। ਇਹ ਪਰ ਉਧਰ ਦਾ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਆਪਾਂ ਨੂੰ ਉਪਾਅ ਦੱਸਿਆ ਹੈ। ਇੱਥੇ ਇਹ ਅੱਧੀ ਹੋ ਗਈ ਹੈ ਗੌੜੀ ਥਿੱਤੀ, ਇੱਥੇ ਸਮਾਪਤ ਕਰੀਏ।
ਪੂਰੇ ਗੁਰ ਸੰਗ, ਜਪ ਤਰੀਐ। ਲੋਕ ਨਾਰਾਇਣ ਨਹਿ ਸਿਮਰਿਓ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅੰਤਰਜਾਮੀ ਗਰੀਬ ਨਵਾਜ ਥਿੱਤੀਆਂ ਦੁਆਰਾ ਉਪਦੇਸ਼ ਦਿੰਦੇ ਹੋਏ ਕੱਲ੍ਹ ਅਸ਼ਟਮੀ ਤੱਕ ਉਪਦੇਸ਼ ਦਿੱਤਾ ਸੀ। ਅੱਜ ਨੌਵੀਂ ਤੋਂ ਉਪਦੇਸ਼ ਮਹਾਰਾਜ ਸਾਹਿਬ ਆਰੰਭ ਕਰਦੇ ਹਨ। ਨੰਨੇ ਅੱਖਰ 'ਚ ਨੌਵੀਂ ਹੈ, ਇਸ ਕਰਕੇ ਨਾਰਾਇਣ ਸ਼ਬਦ ਵਾਹਿਗੁਰੂ ਦੇ ਨਾਮ ਦੁਆਰਾ ਉਪਦੇਸ਼ ਬਖਸ਼ਦੇ ਹੋਏ ਫਰਮਾਉਂਦੇ ਹਨ। ਪਹਿਲਾਂ ਸ਼ਲੋਕ ਫਿਰ ਪੌੜੀ।
ਸ਼ਲੋਕ। ਨਾਰਾਇਣ ਨਹਿ ਸਿਮਰਿਓ,
ਹੇ ਜੀਵ, ਜੋ ਨਰਾਂ ਨਰਾਂ ਜਿਹਦਾ ਐਨ ਘਰ ਪਰਮੇਸ਼ਰ ਹੈ, ਜੋ ਨਰ ਨਿਯੰਤਾ ਹੈ, ਐਨ ਸਾਰਿਆਂ ਦਾ ਘਰ ਰੂਪ ਹੈ, ਅਤੇ ਨਾ ਅਰ ਐਨ ਪਾਪਾਂ ਰੂਪੀ ਅਰ ਕਾਮ ਕ੍ਰੋਧ ਆਦਿਕ ਦੁਸ਼ਮਣਾਂ ਦਾ ਜਿਸ ਵਿੱਚ ਘਰ ਨਹੀਂ, ਐਸਾ ਨ ਕਾਮੰ ਨ ਕ੍ਰੋਧੰ ਨ ਲੋਭੰ ਨ ਮੋਹੰ, ਨਾਰ ਪਾਣੀ ਵਿੱਚ ਐਣ ਜੋ ਘਰ ਕਰਨ ਵਾਲਾ ਹੈ, ਅਤੇ ਨਾਰਾਇਣ ਜੀ ਵਿੱਚ ਅਵਿਦਿਆ ਰੂਪੀ ਰਾਤ ਨਹੀਂ ਹੈ, ਐਸਾ ਜੋ ਪਰਮੇਸ਼ਰ ਹੈ ਉਹਦਾ Simran ਨਹੀਂ ਕੀਤਾ ਜਿਨ੍ਹਾਂ ਨੇ।
ਮੋਹਿਓ ਸਵਾਦ ਵਿਕਾਰ।
ਉਹ ਭਾਈ ਸਵਾਦਾਂ 'ਚ ਸ਼ਬਦ ਸਪਰਸ਼ ਰੂਪ ਰਸਗੰਧ ਦੇ ਵਿਸ਼ਿਆਂ ਵਿੱਚ ਤੇ ਵਕਾਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿੱਚ ਮੋਹਿਤ ਹੋ ਗਿਆ ਹੈ।
ਨਾਨਕ ਨਾਮ ਵਿਸਾਰਿਐ।
ਜ਼ਬਾਨ ਦੇ ਸਵਾਦ ਵਿੱਚ, ਭੋਗਾਂ ਦੇ ਸਵਾਦ ਵਿੱਚ ਫਸ ਕੇ ਵਕਾਰੀ ਹੋ ਗਿਆ ਹੈ।
ਨਾਨਕ ਨਾਮ ਵਿਸਾਰਿਐ,
ਸਤਿਗੁਰੂ ਜੀ ਕਹਿੰਦੇ ਸੱਚੇ ਪਾਤਸ਼ਾਹ ਦੇ ਨਾਮ ਨੂੰ ਵਿਸਾਰਨੇ ਕਰਕੇ,
ਨਰਕ ਸੁਰਗ ਅਵਤਾਰ।
ਪੁੰਨਾਂ ਦੇ ਕਰਨੇ ਕਰਕੇ ਸਕਾਮੀ ਪੁਰਖ ਸਵਰਗ ਆਦਿਕਾਂ 'ਚ ਜਨਮ ਧਾਰਦਾ ਹੈ ਅਤੇ ਪਾਪਾਂ ਦੇ ਕਰਨੇ ਕਰਕੇ ਨਰਕ ਆਦਿਕਾਂ 'ਚ ਨਰਕੀ ਜੀਵ ਬਣ ਕੇ ਜਨਮ ਧਾਰ ਕੇ ਨਰਕ 'ਚ ਪੈਂਦਾ ਹੈ। ਇਸ ਪ੍ਰਕਾਰ ਵਿਕਾਰਾਂ ਦੇ ਸਵਾਦਾਂ 'ਚ ਮੋਹਿਤ ਹੋ ਗਿਆ ਹੈ ਰਾਤ ਦਿਨ।
ਪੌੜੀ ਨੌਮੀ ਨਵੇ ਛਿਦਰ ਅਪਵੀਤ।
ਨੌਵੀਂ ਦੁਆਰਾ ਗੁਰੂ ਸਾਹਿਬ ਜੀ ਕਹਿੰਦੇ ਹਨ, ਨੌ ਛਿਦਰ ਜਿਹੜੀਆਂ ਗੋਲਕਾਂ ਹਨ ਛੇਕ, ਇਹ ਹਰ ਵਕਤ ਨਾਸਾਂ ਚੋਂ, ਕੰਨ ਅੱਖਾਂ ਵਿੱਚੋਂ, ਗਿੱਡ ਕੰਨਾਂ ਵਿੱਚੋਂ ਵੀ ਮੈਲ ਆਉਂਦੀ ਰਹਿੰਦੀ ਹੈ। ਇਸੇ ਪ੍ਰਕਾਰ ਸਾਰੀਆਂ ਇੰਦਰੀਆਂ ਵਿੱਚੋਂ ਨਵੇਂ ਗੋਲਕਾਂ ਇਹ ਛਿਦਰ ਛੇਕ ਹਨ, ਹਰ ਵਕਤ ਮੈਲ ਦੇ ਨਾਲ ਅਪਵਿੱਤਰ ਰਹਿੰਦੇ ਹਨ।
ਹਰ ਨਾਮ ਨਾ ਜਪਹਿ ਕਰਤ ਵਿਪਰੀਤ।
ਇਸ ਪ੍ਰਕਾਰ ਨਵਾਂ ਗੋਲਕਾਂ 'ਚ ਹਰ ਵਕਤ ਅਪਵਿੱਤਰਤਾ ਜੀ ਫਸਿਆ ਰਹਿੰਦਾ ਹੈ। ਪਰਮੇਸ਼ਰ ਦਾ ਨਾਮ ਨਹੀਂ Simran ਜਪਦਾ, ਵਿਪਰੀਤ ਉਲਟੇ ਕੰਮ ਕਰਦਾ ਰਹਿੰਦਾ, ਵਿਪਰਜੇ ਰੀਤੀਆਂ ਕਰਦਾ ਰਹਿੰਦਾ ਹੈ।
ਪਰ ਤਰੈ ਰਮਹਿ ਬਕਹਿ ਸਾਧ ਨਿੰਦ।
ਉਲਟੇ ਕੰਮ ਇਹ ਕਰਦੇ, ਪਰਾਈਆਂ ਇਸਤਰੀਆਂ ਦੇ ਨਾਲ ਗ੍ਰਸਤ ਕਰਦੇ ਹਨਗੇ ਅਤੇ ਸਾਧ ਸੰਗਤ ਦੀ ਨਿੰਦਿਆ ਕਰਦੇ ਹਨ, ਬਕਵਾਸ ਕਰਦੇ ਐਸਾ।
ਕਰਨ ਨਾ ਸੁਨਹੀ ਹਰ ਜਸ ਬਿੰਦ।
ਕੰਨਾਂ ਵਿੱਚ ਉਂਗਲੀਆਂ ਦੇ ਕੇ ਲੰਘ ਜਾਂਦੇ ਜਿੱਥੇ ਸਤਸੰਗਤ ਹੋਵੇ। ਕੰਨਾਂ ਦੇ ਨਾਲ ਹਰੀ ਦੇ ਜਸ ਨੂੰ ਬਿੰਦ ਥੋੜੇ ਮਾਤਰ ਵੀ ਕਦੇ ਸਰਵਣ ਨਹੀਂ ਕਰਦੇ, ਕੰਨਾਂ 'ਚ ਹਰੀ ਦੇ ਜਸ ਨੂੰ ਸੁਣਦੇ ਹੀ ਨਹੀਂ ਹਨ। ਸੋ ਕਰਨ ਸੁਣੀ ਹਰ ਜਸ ਬਿੰਦ ਬਿੰਦ ਗਿਆਤ ਪੂਰਵਕ ਹਰੀ ਦੇ ਜਸ ਨੂੰ ਨਹੀਂ ਸਰਵਣ ਕਰਦੇ ਹੈ।
ਫਿਰਹਿ ਪਰ ਦਰਬ ਉਦਰ ਕੈ ਤਾਈ।
ਪਰਾਏ ਧਨ ਨੂੰ ਹਰ ਵਕਤ ਚੋਰੀ ਜਾਰੀ ਕਰਦੇ ਰਹਿੰਦੇ ਹੈ ਆਪਦੇ ਪੇਟ ਭਰਨ ਦੇ ਵਾਸਤੇ।
ਅਗਨ ਨਾ ਨਿਵਰੈ ਤ੍ਰਿਸ਼ਨਾ ਨਾ ਬੁਝਾਈ।
ਇਹਨਾਂ ਦੀ ਕਾਲ ਦੀ ਅੱਗ ਨਹੀਂ ਨਿਵਰਤ ਹੁੰਦੀ। ਕਿਉਂ ਨਹੀਂ ਕਾਲ ਦੀ ਅੱਗ ਨਿਵਰਤ ਹੁੰਦੀ? ਕਹਿੰਦੇ ਤ੍ਰਿਸ਼ਨਾ ਨਾ ਬੁਝਾਈ, ਤ੍ਰਿਸ਼ਨਾ ਨਹੀਂ ਨਾ ਇਹਨਾਂ ਨੂੰ ਬੁਝਾਈ। ਜੇ ਤ੍ਰਿਸ਼ਨਾ ਮਰ ਜਾਂਦੀ ਤਾਂ ਕਾਲ ਤੋਂ ਵੀ ਬਚ ਜਾਂਦੇ। ਸੋ ਤ੍ਰਿਸ਼ਨਾ ਭੋਗਣ ਦੀ, ਰਸਾਂ ਕਸਾਂ ਦੀ ਇਹਨਾਂ ਨੂੰ ਮੇਟੀ ਨਹੀਂ ਹੈ। ਸੰਤੋਖ ਰੂਪੀ ਜਲ ਦੇ ਨਾਲ ਇਹ ਤ੍ਰਿਸ਼ਨਾ ਦੀ ਅੱਗ ਬੁਝਾਈ ਨਹੀਂ, ਇਸ ਕਰਕੇ ਕਾਲ ਦੀ ਅੱਗ ਵੀ ਨਿਵਰਤ ਨਹੀਂ ਹੁੰਦੀ, ਕ੍ਰੋਧ ਦੀ ਅੱਗ ਵੀ ਨਿਵਰਤ ਨਹੀਂ ਹੁੰਦੀ, ਈਰਖਾ ਦੀ ਅੱਗ ਵੀ ਨਿਵਰਤ ਨਹੀਂ ਹੁੰਦੀ। ਇਸ ਪ੍ਰਕਾਰ ਅਗਨ ਨ ਨਿਵਰੈ, ਨਰਕ ਦੀ ਅੱਗ ਵਿੱਚੋਂ ਨਹੀਂ ਇਹ ਨਿਵਰਤ ਹੋ ਸਕਦੇ, ਕਿਉਂਕਿ ਰਸਾਂ ਕਸਾਂ ਦੀ ਤ੍ਰਿਸ਼ਨਾ ਨਹੀਂ ਨਾ ਇਹਨਾਂ ਨੂੰ ਸੰਤੋਖ ਰੂਪੀ ਜਲ ਪਾ ਕੇ ਬੁਝਾਉਣਾ ਕੀਤੀ। ਅਗਨ ਨ ਨਿਵਰੈ, ਮਾਇਆ ਦੀ ਇੱਛਾ ਰੂਪੀ ਅੱਗ ਵੀ ਨਿਵਰਤ ਨਹੀਂ ਹੁੰਦੀ ਹੈ, ਤ੍ਰਿਸ਼ਨਾ ਨਾ ਬੁਝਾਈ। ਅਕੇ ਜੀ ਤਿਆਗੀ ਤਾਂ ਹੋ ਗਏ, ਕਹਿੰਦੇ ਤ੍ਰਿਸ਼ਨਾ ਨਹੀਂ ਜਦੋਂ ਬੁਝਾਈ, ਮਾਇਆ ਦੀ ਇੱਛਾ ਰੂਪੀ ਅੱਗ ਕਿਵੇਂ ਕਿਵੇਂ ਨਿਵਰਤ ਹੋ ਜੇ? ਮਾਇਆ ਦੀ ਇੱਛਾ ਰੂਪੀ ਅੱਗ ਬਣੀ ਰਹਿੰਦੀ ਇਹਨਾਂ ਜੀਆਂ ਦੇ ਅੰਦਰ। ਅੱਗ ਨਾ ਨਿਵਰੇ, ਮਾਤਾ ਦੇ ਗਰਭ ਦੀ ਅੱਗ ਚੋਂ ਨਹੀਂ ਨਿਵਰਤ ਹੋ ਸਕਦੇ, ਬਚ ਸਕਦੇ, ਕਿਉਂਕਿ ਰਸਾਂ ਕਸਾਂ ਦੇ ਖਾਣ ਦੀ ਤ੍ਰਿਸ਼ਨਾ ਨਹੀਂ ਇਹਨਾਂ ਨੂੰ ਬੁਝਾਉਣਾ ਕੀਤੀ। ਅਗਨ ਨਾ ਨਿਵਰੈ ਤ੍ਰਿਸ਼ਨਾ, ਕ੍ਰੋਧ ਰੂਪੀ ਅੱਗ ਵੀ ਨਿਵਰਤ ਨਹੀਂ ਹੋਈ, ਤੇ ਤ੍ਰਿਸ਼ਨਾ ਵੀ ਇਹਨਾਂ ਨੂੰ ਸੰਤੋਖ ਰੂਪੀ ਜਲ ਪਾ ਕੇ ਬੁਝਾਈ ਨਹੀਂ, ਤੇ ਕ੍ਰੋਧ ਦੀ ਅੱਗ ਸ਼ਾਂਤ ਰੂਪੀ ਪਾਣੀ ਪਾ ਕੇ ਨਹੀਂ ਨਿਵਰਤ ਕੀਤੀ, ਤ੍ਰਿਸ਼ਨਾ ਦੀ ਅੱਗ ਸੰਤੋਖ ਰੂਪੀ ਜਲ ਪਾ ਕੇ ਬੁਝਾਉਣਾ ਨਹੀਂ ਕੀਤੀ।
ਹਰ ਸੇਵਾ ਬਿਨ ਇਹ ਫਲ ਲਾਗੇ।
ਇਹ ਹਰੀ ਪਰਮੇਸ਼ਰ ਦੀ ਸੇਵਾ ਭਗਤੀ ਤੋਂ ਬਗੈਰ ਇਹਨਾਂ ਜੀਵਾਂ ਨੂੰ ਇਹ ਫਲ ਮਹਾਰਾਜ ਸਾਹਿਬ ਕਹਿੰਦੇ ਲੱਗੇ ਹਨ।
ਨਾਨਕ ਪ੍ਰਭ ਬਿਸਰਤ ਮਰ ਜੰਮਹਿ ਅਭਾਗੇ।
ਪ੍ਰਭੂ ਅਕਾਲ ਪੁਰਖ ਦੇ ਵਿਸਰਨੇ ਕਰਕੇ ਮਰਦੇ ਰਹਿੰਦੇ ਆ, ਜੰਮਦੇ ਰਹਿੰਦੇ ਭਾਗਾਂ ਤੋਂ ਹੀਣੇ ਹੋ ਕੇ।
ਸ਼ਲੋਕ। ਦਹਿ ਦਿਸ ਖੋਜਤ ਮੈਂ ਫਿਰਿਓ,
ਸਤਿਗੁਰੂ ਜੀ ਕਹਿੰਦੇ ਦਸੋ ਦਿਸ਼ਾ ਦੇ ਵਿੱਚ ਅਸੀਂ ਖੋਜ ਕੇ ਫਿਰ ਕੇ ਵੇਖਿਆ ਹੈ,
ਜਤ ਦੇਖੋ ਤਤ ਸੋਏ।
ਜਿੱਥੇ ਵੀ ਵੇਖੀਦਾ ਮਨ ਉੱਥੇ ਜਾ ਕੇ ਉਹ ਹਜੇ ਵੇਖੀਦਾ, ਤੀਰਥਾਂ ਤੇ ਜਾ ਕੇ ਵੀ, ਚੰਗੇ ਵਿਦਵਾਨਾਂ ਵਿੱਚ ਜਾ ਕੇ, ਮਹਾਤਮਾ ਸਾਧੂਆਂ ਕੋਲੇ ਜਾ ਕੇ ਵੀ ਮਨ ਚੰਚਲੀ ਜਿੱਥੇ ਵੇਖੀਦਾ, ਕਿਤੇ ਟਿਕਿਆ ਹੋਇਆ ਨਹੀਂ ਵੇਖੀਦਾ ਹੈ।
ਮਨ ਵਸ ਆਵੈ ਨਾਨਕਾ,
ਹੇ ਸੱਚੇ ਪਾਤਸ਼ਾਹ, ਮਨ ਸਾਡਾ ਵਸ ਕਿਵੇਂ ਆਵੇ? ਮਹਾਰਾਜ ਕਹਿੰਦੇ ਮਨ ਤਾਂ ਵਸ ਆ ਸਕਦਾ ਹੈ
ਜੇ ਪੂਰਨ ਕਿਰਪਾ ਹੋਏ।
ਜੇ ਪੂਰਨ ਪਰਮੇਸ਼ਰ ਦੀ ਕਿਰਪਾ ਹੋਵੇ, ਵਾਹਿਗੁਰੂ ਦੀ ਕਿਰਪਾ ਹੋਵੇ। ਕਿਰਪਾ ਕਰੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ, ਨਾਨਕ ਕਹੈ ਸੁਣੋ ਜੋ ਇਹ ਸੰਜਮ ਦੁਖ ਜਾਹੇ। ਮਹਾਰਾਜ ਦੀ ਕਿਰਪਾ ਹੋਵੇ ਪੂਰਨ ਪਰਮੇਸ਼ਰ ਦੀ, ਤਾਂ ਇਹ ਸਾਰੇ ਦੁੱਖ ਚਲੇ ਜਾ ਸਕਦੇ, ਤਾਂ ਮਨ ਵਸ ਆਉਂਦਾ ਹੈ। ਵਾਹਿਗੁਰੂ ਦੀ ਕਿਰਪਾ ਬਿਨਾਂ ਬੜੇ ਯਤਨ ਕਰਦੇ ਆ ਲੋਕ, ਉਹਨਾਂ ਦਾ ਮਨ ਨਹੀਂ ਵਸ ਆਉਂਦਾ। ਬੜੇ ਬੜੇ ਯੋਧੇ ਹੋ ਚੁੱਕੇ ਆ, ਬੜੇ ਬੜੇ ਵਿਦਵਾਨ ਹੋ ਚੁੱਕੇ ਆ, ਬੜੇ ਬੜੇ ਤਪਸਵੀ ਹੋ ਚੁੱਕੇ ਆ, ਮਨ ਨਹੀਂ ਵਸ ਆਇਆ ਕਿਸੇ ਦਾ। ਸੋ ਮੋਨੀ ਮੌਨ ਧਾਰ ਕੇ ਥੱਕ ਗਏ, ਵੇਦ ਪਾਠੀ ਵੇਦ ਪੜ੍ਹ ਪੜ੍ਹ ਕੇ ਥੱਕ ਗਏ, ਸਾਧਨਾ ਕਰਨ ਵਾਲੇ ਤਪੀਏ ਤਪ ਕਰਕੇ ਹੰਭ ਗਏ, ਤੀਰਥ ਯਾਤਰੂ ਤੀਰਥ ਯਾਤਰਾ ਕਰਕੇ ਹਟ ਗਏ। ਇਹ ਮਨ ਨਹੀਂ ਵਸ ਆਇਆ, ਇਹੋ ਜਿਹੀ ਹਾਲਤ ਰਹੀ ਸਾਰਿਆਂ ਦੀ। ਜੇ ਪੂਰਨ ਕਿਰਪਾ ਹੋਏ, ਪਰਮੇਸ਼ਰ ਦੀ ਕਿਰਪਾ ਇਹ ਹੈ ਸਾਧ ਸੰਗਤ ਜੀ, ਜਿਹੜਾ ਮਨੁੱਖਾ ਜਨਮ ਮਿਲ ਜਾਣਾ ਹੈ। ਕਰਮਾਂ ਦੀ ਕਿਰਪਾ ਨਿਰਮਲ ਬੁੱਧ ਹੋ ਜਾਣੀ ਹੈ ਜਿਹੜੀ, ਅਤੇ ਸੰਗਤ ਦੀ ਕਿਰਪਾ ਹੈ ਵਿਕਾਰਾਂ ਤੋਂ ਬਚ ਜਾਣਾ, ਸਤਿਗੁਰਾਂ ਦੀ ਕਿਰਪਾ ਨਾਮ ਦੀ ਦਾਤ ਮਿਲ ਜਾਣੀ, ਵਾਹਿਗੁਰੂ ਦੀ ਕਿਰਪਾ ਹੈ ਇਹਦੇ ਅੰਦਰ ਇਹ ਸਾਰੀਆਂ ਚੀਜ਼ਾਂ ਦੀ ਪ੍ਰਾਪਤ ਹੋ ਜਾਣੀ। ਪੰਜਵੀਂ ਇਹਦੀ ਆਪ ਦੀ ਕਿਰਪਾ ਹੈ, ਜੇ ਆਪ ਕਮਾਈ ਕਰ ਲਵੇ ਤਾਂ ਸਾਰੀਆਂ ਕਿਰਪਾ ਸਫਲੀਆਂ ਹੋ ਜਾਂਦੀਆਂ। ਇਉਂ ਇਹ ਸਾਰੀਆਂ ਕਿਰਪਾ ਨੂੰ ਪੂਰਨ ਕਿਰਪਾ ਮੰਨਿਆ। ਜੇ ਮਨੁੱਖਾ ਪਰਮੇਸ਼ਰ ਦੀ ਕਿਰਪਾ ਕਰਕੇ ਮਨੁੱਖਾ ਜਨਮ ਵੀ ਮਿਲ ਗਿਆ ਅਤੇ ਸਤਿਗੁਰਾਂ ਦੀ ਕਿਰਪਾ ਕਰਕੇ ਨਾਮ ਦੀ ਦਾਤ ਵੀ ਪ੍ਰਾਪਤ ਹੋ ਗਈ ਅਤੇ ਸੰਗਤ ਦੀ ਕਿਰਪਾ ਕਰਕੇ ਮਨ ਵੀ ਚੰਗੇ ਪਾਸੇ ਲੱਗ ਗਿਆ। ਇਸ ਪ੍ਰਕਾਰ ਸਾਧ ਸੰਗਤ ਜੀ ਕਰਮਾਂ ਦੀ ਕਿਰਪਾ ਕਰਕੇ ਬੁੱਧ ਵੀ ਨਿਰਮਲ ਹੋ ਗਈ। ਹੁਣ ਇਹ ਆਪ ਦੀ ਕਮਾਈ ਦੀ ਕਿਰਪਾ ਜੇ ਕਰ ਲਵੇ ਤਾਂ ਇਹਨੂੰ ਪ੍ਰਾਪਤੀ ਹੋ ਸਕਦੀ ਹੈ। ਇਉਂ ਪੂਰਨ ਕਿਰਪਾ ਪੰਜ ਪ੍ਰਕਾਰ ਦੀਆਂ ਕਿਰਪਾ ਮੰਨੀਆਂ ਹਨ। ਸੋ ਗਰੀਬ ਨਵਾਜ ਫਰਮਾਉਂਦੇ ਨਾਲ ਪੱਤਰ ਥੋੜ੍ਹਾ ਜਿਹਾ ਕਿਨਾਰਾ ਠੀਕ ਕਰ ਦਿਓ, ਤਾਂ ਮਨ ਵਸ ਆਉਂਦਾ ਹੈ।
ਪੌੜੀ ਦਸਵੀਂ ਦਸ ਦੁਆਰ ਵਸ ਕੀਨੇ।
ਦਸਵੀਂ ਦੁਆਰਾ ਮਹਾਰਾਜ ਸਾਹਿਬ ਕਹਿੰਦੇ ਇਹੋ ਪੱਤੇ ਦਸ ਕੀਨੇ। ਦਸਵੀਂ ਦੁਆਰਾ ਕਹਿੰਦੇ ਦਸੇ ਦੁਆਰੇ ਕੌਣ? ਗੋਲਕਾਂ ਹਨ ਜੀਆਂ। ਦਸ ਇੰਦਰੀ, ਪੰਜ ਇੰਦਰੀਆਂ ਜਿਹੜੀਆਂ ਤੇ ਪੰਜੇ ਗਿਆਨ ਇੰਦਰੀਆਂ, ਪੰਜੇ ਕਰਮ ਇੰਦਰੀਆਂ, ਇਹ ਦਸ ਇੰਦਰੀ ਰੂਪੀ ਦੁਆਰੇ ਹੈ। ਜ਼ਬਾਨ ਤੇ ਰਸ ਲੈਣ ਦਾ ਦੋ ਕੰਮ ਕਰਦੀ ਨੇ ਜ਼ਬਾਨ, ਨਾ ਤਾਂ ਰਸ ਲੈਂਦੀ ਹੈ ਰਸਨਾ ਤੇ ਜ਼ਬਾਨ ਬੋਲਣ ਦਾ ਕੰਮ ਕਰਦੀ। ਇਸ ਕਰਕੇ ਨੌ ਗੋਲਕਾਂ ਜਿੰਦ ਦਸ ਇੰਦਰੀਏ ਮੰਨੇ ਹੈ। ਇਹ ਦਸੇ ਇੰਦਰੀਆਂ ਨੂੰ ਜਿਨ੍ਹਾਂ ਨੂੰ ਵਸ ਕਰ ਲਿਆ ਹੈ,
ਮਨ ਸੰਤੋਖ ਨਾਮ ਜਪ ਲੀਨੇ।
ਇਹਨਾਂ ਨੂੰ ਮਨ ਨੂੰ ਸੰਤੋਖ ਹੋ ਗਿਆ, ਨਾਮ ਨੂੰ ਜਪ ਲਿਆ ਹੈ ਜਿਨ੍ਹਾਂ ਨੇ।
ਕਰਨੀ ਸੁਣੀਐ ਜਸ ਗੁਰ।
ਇੱਕ ਸਾਧ ਸੰਗਤ ਜੀ ਲੋਕ ਜਿਵੇਂ ਰਾਧਾ ਸੁਆਮੀ ਕੰਨਾਂ 'ਚ ਉਂਗਲਾਂ ਦੇ ਕੇ ਬੈਠ ਜਾਂਦੇ, ਪੈਰਾਂ ਭਾਰ ਜਿਵੇਂ ਧਾਰ ਚੋਈ ਦੀ ਹੈ, ਅਤੇ ਨਾਸਾਂ ਨੂੰ ਵੀ ਉਂਗਲਾਂ ਨਾਲ ਬੰਦ ਕਰ ਲੈਂਦੇ, ਅੱਖਾਂ ਨੂੰ ਬੰਦ ਕਰ ਲੈਂਦੇ ਹੈ। ਇਉਂ ਨਹੀਂ ਇਹ ਬਸ ਹੁੰਦੇ। ਇਉਂ ਜਿਵੇਂ ਸੂਰਮੇ ਜਿਹੜੇ ਹੈ ਉਹਨਾਂ ਦੀਆਂ ਅੱਖਾਂ ਹੈ ਨਹੀਂ, ਪਰ ਰੂਪ ਦੇਖਣ ਦਾ ਤਾਂ ਉਹਨੂੰ ਭਰਮ ਭਰਮ ਤਾਂ ਰਹਿੰਦਾ ਵੀ ਅਸੀਂ ਰੂਪ ਨਹੀਂ ਵੇਖਿਆ ਕਿਹੋ ਜਿਹਾ। ਬੋਲੇ ਜਿਹੜੇ ਉਹਨਾਂ ਨੂੰ ਉਹ ਸਾਨੇ ਬੁੱਲ ਹਿਲਦੇ ਵੇਖ ਕੇ ਸੰਕਲਪ ਕਰਦੇ ਵੀ ਇਹ ਸਾਡੀ ਚੁਗਲੀ ਨਾ ਕਰਦੇ ਹੋਣ, ਬੜਾ ਵਹਿਮ ਬੋਲਿਆਂ ਨੂੰ ਬਣਿਆ ਰਹਿੰਦਾ। ਇਸ ਪ੍ਰਕਾਰ ਤੇ ਪਿੰਗਲੇ ਜਿਹੜੇ ਉਹਨਾਂ ਦਾ ਪੈਰਾਂ ਨਾਲ ਤੁਰਨ ਦਾ ਸੰਕਲਪ ਬਣਿਆ ਰਹਿੰਦਾ, ਟੁੰਡਿਆਂ ਦਾ ਹੱਥਾਂ ਨਾਲ ਕਰਤੱਵ ਕਰਨ ਦਾ ਸੰਕਲਪ ਬਣਿਆ ਰਹਿੰਦਾ, ਗੁੰਗਿਆਂ ਦਾ ਬੋਲਣ ਦਾ ਸੰਕਲਪ ਬਣਿਆ ਰਹਿੰਦਾ। ਇਉਂ ਬੰਦ ਨਹੀਂ ਹੁੰਦੇ, ਜੇ ਇੰਦਰੀਏ ਮਰ ਵੀ ਜਾਣ ਤਾਂ ਵੀ ਬੰਦ ਨਹੀਂ ਹੁੰਦੇ। ਇਹਨਾਂ ਨੂੰ ਚੰਗੇ ਪਾਸੇ ਲਾਉਣ ਦੇ ਨਾਲ ਬੰਦ ਕਰੀਦਾ ਸਾਧ ਸੰਗਤ ਜੀ। ਸੋ ਹਜ਼ੂਰ ਫਰਮਾਉਂਦੇ ਹਨ ਦਸਵੀਂ ਦਸਵੀਂ
ਮਨ ਸੰਤੋਖ ਨਾਮ ਦਸਵੀਂ ਦਸ ਦੁਆਰ ਵਸ ਕੀਨੇ।
ਦਸਵੀਂ ਦੁਆਰਾ ਕਹਿੰਦੇ ਦਸ ਦੁਆਰੇ ਹਨਗੇ।
ਅੱਖਾਂ ਨਾਲ ਸਾਧ ਸੰਗਤ ਦੇ ਦਰਸ਼ਨ ਕਰੀਏ, ਕੰਨਾਂ ਨਾਲ ਜਸ ਸੁਣੀਏ, ਮਨ ਸੰਤੋਖ ਰੱਖੀਏ ਨਾਮ ਜਪ ਕਰਕੇ, ਅਤੇ ਇਸ ਰਸਨਾ ਨਾਲ ਗੋਪਾਲ ਦੇ ਗੁਣ ਗਾਈਏ, ਜੋ ਅਗਲੀ ਮਹਾਰਾਜ ਸਾਹਿਬ ਪੌੜੀ 'ਚ ਦੱਸਣਾ ਹੈ। ਇਸ ਪ੍ਰਕਾਰ ਦਸੇ ਦੁਆਰ ਜੀ ਨੂੰ ਚੰਗੇ ਪਾਸੇ ਲਾ ਕੇ ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਇਉਂ ਵਸ ਕਰ ਲਿਆ ਜਿਹਨਾਂ ਚੰਗੇ ਪਾਸੇ ਲਾ ਕੇ।
ਮਨ ਸੰਤੋਖ ਨਾਮ ਜਪ ਲੀਨੇ,
ਮਨ ਨੂੰ ਜਿਹਨਾਂ ਦੇ ਨੂੰ ਸੰਤੋਖ ਹੋ ਗਿਆ, ਸੱਚੇ ਪਾਤਸ਼ਾਹ ਦੇ ਨਾਮ ਨੂੰ ਜਪ ਲਿਆ ਹੈ।
ਕਰਨੀ ਸੁਣੀਐ ਜਸ ਗੋਪਾਲ।
ਕੰਨਾਂ ਨਾਲ ਨਿੰਦਿਆ ਉਸ ਤੋਂ ਸੁਣਦੇ ਥਾਂ ਗੋਪਾਲ ਪਰਮੇਸ਼ਰ ਦੇ ਜਸ ਦਾ ਸਰਵਣ ਕਰੀਏ Kirtan ਦਾ।
ਨੈਣੀ ਪੇਖਤ ਸਾਧ ਦਇਆਲ,
ਅੱਖਾਂ ਦੇ ਨਾਲ ਸਾਧ ਸੰਗਤ ਦੇ ਦਰਸ਼ਨ ਕਰੀਏ, ਨੈਣ ਨ ਦੇਖੇ ਸਾਧ ਤੇ ਨੈਣ ਬਹਾਲਿਆ, ਕਰਨ ਨ ਸੁਣੀ ਨਾਦ ਕਰਨ ਮੁੰਦ ਘਾਲਿਆ। ਛਿੱਕਾ ਪਾ ਕੇ ਢਾਲਣੇ ਯੋਗ ਕੰਨ ਹੈ ਜਿਹੜੇ ਮਹਾਰਾਜ ਜਸ ਨਹੀਂ ਸੁਣਦੇ, ਇਸ ਕਰਕੇ ਕੰਨਾਂ ਦੇ ਨਾਲ ਗੋਪਾਲ ਦਾ ਜਸ Kirtan ਸੁਣੀਏ।
ਰਸਨਾ ਨੈਣੀ ਪੇਖਤ ਸਾਧ ਦਇਆਲ,
ਨੈਣੀ ਇਹਨਾਂ ਅੱਖਾਂ ਦੇ ਨਾਲ ਦਿਆਲ ਪਰਮੇਸ਼ਰ ਦੇ ਜੋ ਸੰਤ ਦਇਆ ਦੇ ਘਰ, ਉਹਨਾਂ ਦੇ ਦਰਸ਼ਨ ਦੇਖਣਾ ਕਰੀਏ।
ਰਸਨਾ ਗੁਣ ਗਾਵੈ ਬੇਅੰਤ।
ਰਸਨਾ ਕਰਕੇ ਨਾਮ ਦਾ ਰਸ ਆਵੇ ਜਦੋਂ ਗੁਣ ਗਾਈਏ, ਆਪਣਾ ਮਨ ਪਿਆ ਐਸੀ ਮਿਠਾਸ ਭਰ ਜੇ ਬਿਨਾਂ ਮਿੱਠੇ ਖਾਧੇ ਤੋਂ। ਰਸਨਾ ਪ੍ਰਭੂ ਜੀ ਵਸਨ ਸਾਧ ਕੀ ਰਸਨਾ, ਰਸਨਾ 'ਚ ਰਸ ਆਉਣ ਲੱਗ ਜੇ ਬਾਣੀ ਪੜ੍ਹਦਿਆਂ। ਜਿਸ ਵਕਤ ਉਦੋਂ ਮਨ ਜਾਗਿਆ ਹੁੰਦਾ ਜਦੋਂ ਪਿਆਰੀ ਲੱਗਣ ਲੱਗ ਜੇ Gurbani. ਇਸ ਤਰ੍ਹਾਂ ਰਸਨਾ ਕਰਕੇ ਗੋਬਿੰਦ ਦੇ ਗੁਣ ਗਾਈਏ ਜ਼ਬਾਨ ਕਰਕੇ, ਰਸਨਾ ਕਰਕੇ ਰਸ ਲਈਏ।
ਮਨ ਮਹਿ ਚਿਤਵੈ ਪੂਰਨ ਭਗਵੰਤ,
ਮਨ ਦੇ ਚਿਤਵਣੀ ਕਰੀਏ ਪੂਰਨ ਭਗਵੰਤ ਸਾਰਿਆਂ ਥਾਵਾਂ 'ਚ ਵਿਆਪਕ ਹੈ।
ਹਸਤ ਚਰਨ ਸੰਤ ਟਹਿਲ ਕਮਾਈਐ।
ਹੱਥਾਂ ਦੇ ਨਾਲ ਸਾਧ ਸੰਗਤ ਦੀ ਟਹਿਲ ਕਰੀਏ, ਚਰਨਾਂ ਨਾਲ ਤੁਰ ਕੇ ਸੰਗਤ 'ਚ ਮਿਲੀਏ।
ਨਾਨਕ ਇਹੋ ਸੰਜਮ ਪ੍ਰਭ ਕਿਰਪਾ ਪਾਈਐ।
ਇਹ ਸੰਜਮ ਹੈ ਗੁਰ ਪੂਰੇ ਸੰਜਮ ਕਰ ਦਿਆ ਬਾਵਨ ਅੱਖਰੀ 'ਚ ਕਿਹਾ, ਨਾਨਕ ਤਾਂ ਫਿਰ ਦੁੱਖ ਨਾ ਥੀਆ। ਇਹ ਸੰਜਮ ਸਾਧਨ ਜਿਹੜੇ ਕਰਦੇ ਆ, ਗੁਰੂ ਸਾਹਿਬ ਜੀ ਕਹਿੰਦੇ ਹੈ, ਉਹ ਵਾਹਿਗੁਰੂ ਦੀ ਕਿਰਪਾ ਕਰਕੇ ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ।
ਸ਼ਲੋਕ।
ਪ੍ਰਭੂ ਦੀ ਕਿਰਪਾ ਕਰਕੇ ਸਾਧਨ ਪਾਈਦੇ ਹੈ। ਸੰਜਮ ਇਹ ਬਗਲੇ ਨੂੰ ਸਮਾਧੀ ਲਾਉਣ ਦਾ ਮਤਲਬ ਨਹੀਂ, ਨੇਤਰਾਂ ਨਾਲ ਸਤਸੰਗ ਦੇ ਦਰਸ਼ਨ ਕਰਨੇ ਹੈ, ਕੰਨਾਂ ਨਾਲ Kirtan ਸੁਣਨਾ ਹੈ, ਹੱਥਾਂ ਨਾਲ ਟਹਿਲ ਕਰਨੀ ਹੈ, ਪੈਰਾਂ ਨੂੰ ਚੱਲ ਕੇ ਸੰਗਤ 'ਚ ਮਿਲਣਾ ਹੈ, ਤਾਂ ਸਫਲਤਾ ਹੈ। ਸੰਤ ਮਹਾਰਾਜ ਬਿਸ਼ਨ ਸਿੰਘ ਜੀ ਮਰਾਲੇ ਵਾਲੇ ਕਿਹਾ ਕਰਦੇ, ਕਹਿੰਦੇ ਭਾਈ ਮਨ ਤਾਂ Simran ਨਾਲ ਪਵਿੱਤਰ ਹੋ ਜਾਂਦਾ ਹੈ, ਨਿਰਮਲ ਹੋ ਜਾਂਦਾ ਹੈ, ਪਰ ਜਿਹੜਾ ਸਰੀਰ ਵਿਹਲਾ ਰਹੇ ਉਹ ਸਫਲਾ ਨਹੀਂ ਹੁੰਦਾ। ਇਸ ਕਰਕੇ ਚੱਕੀ ਪੀਹਾ ਕਰਦੇ ਗੁਰੂ ਸਾਹਿਬ ਦੇ ਲੰਗਰ ਵਾਸਤੇ। ਸੰਤ ਰਾਤ ਨੂੰ ਨੀਂਦ ਨਹੀਂ ਸੀ ਆਪ ਸੌਂਦੇ, ਦਿਨੇ ਇੱਕ ਵਜੇ ਸਿਰਫ ਘੰਟਾ ਵਿਰਾਜਿਆ ਕਰਦੇ। ਇਸ ਪ੍ਰਕਾਰ ਤੇਈ ਘੰਟੇ ਨੀਂਦ ਨੂੰ ਜਿੱਤੀ ਸੀ। ਕਹਿੰਦੇ ਸਰੀਰ ਦੀ ਸਫਲਤਾ ਤਾਂ ਹੀ ਹੈ ਨਾ, ਡੇਢ ਸੌ ਗਾਗਰ ਪੈਂਦੀ ਸੀ ਟੂਟੀ ਰਾਤ ਨੂੰ ਸਿੰਘਾਂ ਦੇ ਸੁੱਤਿਆਂ ਸੁੱਤਿਆਂ ਭਰ ਜਾ ਕਰਦੇ ਇਸ਼ਨਾਨ ਤੋਂ ਪਹਿਲਾਂ ਇੱਕ ਵਜੇ ਨੂੰ। ਇਸ ਪ੍ਰਕਾਰ ਸੇਵਾ ਕਰਦੇ ਰਹਿੰਦੇ, ਜਾਂ ਪੀਹ ਕੇ ਲੰਗਰ 'ਚ ਪਾਇਆ ਕਰਦੇ। ਇਸ ਪ੍ਰਕਾਰ ਕਹਿੰਦੇ ਸਰੀਰ ਦੀ ਸਫਲਤਾ ਤਾਂ ਹੈ ਜੇ ਸੇਵਾ ਕਰੀਏ ਤਾਂ। ਸੋ ਹਜ਼ੂਰ ਫਰਮਾਉਂਦੇ ਹਨ,
ਨਾਨਕ ਇਹੋ ਸੰਜਮ ਪ੍ਰਭ ਕਿਰਪਾ ਪਾਈਐ।
ਇਹ ਸੰਜਮ ਸਾਧਨ ਜਿਹੜਾ ਹੈ ਵਾਹਿਗੁਰੂ ਦੀ ਕਿਰਪਾ ਨਾਲ ਭਾਈ ਪਾਈਦਾ ਹੈ।